ਉਹ ਮੈਂ ਅਕਸ਼ੇ ਕੁਮਾਰ ਦੀ ਇੱਕ ਗੱਲ ਸੁਣ ਰਿਹਾ ਸੀਗਾ, ਅੱਜ ਤੱਕ ਵਾਲੀ ਕਿਸੇ ਐਂਕਰ ਨੇ ਪੁੱਛਿਆ ਕਿ ਭਾਈ ਤੁਸੀਂ ਕਿਹੜੇ ਪੋਲੀਟੀਸ਼ੀਅਨ ਨੂੰ ਬੈਸਟ ਐਕਟਰ ਜਿਹੜਾ ਉਹ ਮੰਨਦੇ ਆ, ਤਾਂ ਅਕਸ਼ੇ ਕੁਮਾਰ ਨੇ ਜਵਾਬ ਦਿੱਤਾ ਕਿ ਮੈਂ ਬੈਸਟ ਐਕਟਰ ਜਿਹੜਾ ਕਿਸੇ ਪੋਲੀਟੀਸ਼ੀਅਨ ਨੂੰ ਮੰਨਦਾ ਤਾਂ ਉਹ ਹੈਗਾ ਕੇਜਰੀਵਾਲ। ਤੇ ਉਹ ਵਾਕਈ ਗੱਲ ਠੀਕ ਹੈ, ਉਹ ਪੋਲੀਟੀਸ਼ੀਅਨ ਘੱਟ ਨੇ ਕਿ ਕੇਜਰੀਵਾਲ ਸਾਹਿਬ ਐਕਟਰ ਜ਼ਿਆਦੇ ਨੇ ਤੇ ਉਹਨਾਂ ਨੂੰ ਡਰਾਮੇਬਾਜ਼ੀ ਜਿਹੜੀ ਆ ਪੂਰੇ ਤਰੀਕੇ ਦੇ ਨਾਲ ਕਰਨੀ ਆਉਂਦੀ। ਕੇਜਰੀਵਾਲ ਤਾਂ ਹੁਣ ਫ੍ਰੀ ਦੀਆਂ ਰਿਉੜੀਆਂ ਦੇ ਬ੍ਰਾਂਡ ਐਂਬੈਸਡਰ ਬਣ ਚੁੱਕੇ ਆ। ਉਹਨਾਂ ਨੇ ਤਾਂ ਇੱਥੋਂ ਤੱਕ ਇਹ ਗੱਲ ਕਹਿ ਦਿੱਤੀ, ਕਹਿੰਦੇ ਕਿ ਗਰੰਟੀ ਸ਼ਬਦ ਚੋਰੀ ਕਰ ਲਿਆ ਕਹਿੰਦੇ ਸਾਡਾ ਭਾਜਪਾ ਨੇ। ਮਤਲਬ ਤੁਸੀਂ ਗਰੰਟੀ ਦੇ ਮਾਮੇ ਲੱਗਦੇ ਹੋ, ਤੁਸੀਂ ਗਰੰਟੀ ਕਿੱਥੋਂ ਲੈ ਕੇ ਆਏ ਸੀ? ਪਹਿਲਾਂ ਗਰੰਟੀ ਸ਼ਬਦ ਬਣਿਆ ਤੇ ਤੁਸੀਂ ਚੱਕਿਆ, ਤੇ ਕਹਿੰਦੇ ਕਿ ਗਰੰਟੀ ਸ਼ਬਦ ਵੀ ਸਾਡਾ ਭਾਜਪਾ ਨੇ ਚੋਰੀ ਕਰ ਲਿਆ। ਅਰਵਿੰਦ ਕੇਜਰੀਵਾਲ ਉਹਨਾਂ ਨੇ 15 ਗਰੰਟੀਆਂ ਦਾ ਐਲਾਨ ਦਿੱਲੀ ਦੇ ਵਿੱਚ ਕੀਤਾ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਸਾਡੀ ਸਰਕਾਰ ਤੁਸੀਂ ਬਣਾਉਂਦੇ ਹੋ ਤਾਂ ਦਿੱਲੀ ਦੇ ਵਿੱਚ ਮੁਫਤ ਸੁਵਿਧਾਵਾਂ ਜਿਹੜੀਆਂ ਉਹ ਮਿਲਦੀਆਂ ਰਹਿਣਗੀਆਂ ਤੇ ਜੇ ਬੀਜੇਪੀ ਦੀ ਸਰਕਾਰ ਬਣਾਉਂਦੇ ਹੋ ਤਾਂ ਇਹ ਮੁਫਤ ਸੁਵਿਧਾਵਾਂ ਜਿਹੜੀਆਂ ਉਹ ਬੰਦ ਹੋ ਜਾਣਗੀਆਂ। ਸਾਫ਼ ਹੈ ਕਿ ਅਰਵਿੰਦ ਕੇਜਰੀਵਾਲ ਸਿਰਫ ਮੁਫਤ ਸੁਵਿਧਾਵਾਂ ਦੇ ਨਾਮ ਦੇ ਉੱਪਰ ਲੋਕਾਂ ਨੂੰ ਮੂਰਖ ਬਣਾ ਕੇ ਸਰਕਾਰ ਬਣਾਉਣਾ ਚਾਹੁੰਦੇ ਆ। ਮੂਰਖ ਬਣਾ ਕੇ ਸਰਕਾਰ ਬਣਾਉਣਾ ਚਾਹੁੰਦੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਦੁਨੀਆ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੈ ਹੀ ਨਹੀਂ ਜਿਹੜੀ ਤੁਹਾਨੂੰ ਫ੍ਰੀ ਮਿਲਦੀ ਹੋਵੇ। ਬੇਸ਼ੱਕ ਅਰਵਿੰਦ ਕੇਜਰੀਵਾਲ ਇਹ ਗੱਲ ਕਹਿ ਰਹੇ ਹੋਣ ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ, ਅਸੀਂ ਮੁਫਤ ਸਫ਼ਰ ਦੇਵਾਂਗੇ, ਅਸੀਂ ਪਰ ਪੈਸਾ ਕਿੱਥੋਂ ਲਿਆਉਣਗੇ? ਕੀ ਅਰਵਿੰਦ ਕੇਜਰੀਵਾਲ ਆਪਣੀ ਜੇਬ ਚੋਂ ਲਿਆਉਣਗੇ ਜਾਂ ਉਹਨਾਂ ਦੇ ਮੰਤਰੀ ਸੰਤਰੀ ਆਪਣੀ ਜੇਬ ਚੋਂ ਲਿਆਉਣਗੇ? ਪੈਸਾ ਤਾਂ ਲੋਕਾਂ ਦਾ ਹੀ ਹੈ ਨਾ। ਇਧਰੋਂ ਫ੍ਰੀ ਦੇ ਕੇ ਦੂਜੇ ਪਾਸੋਂ ਟੈਕਸ ਵਧਾ ਕੇ ਲੋਕਾਂ ਦੀ ਜੇਬ ਚੋਂ ਕੱਢ ਕੇ ਲੋਕਾਂ ਨੂੰ ਦੇ ਦੇਣਗੇ। ਮੂਰਖ ਲੋਕਾਂ ਦਾ ਬਣਾ ਰਹੇ ਨੇ। ਫ੍ਰੀ ਫਰੂ ਕੁਝ ਵੀ ਨਹੀਂ ਹੈਗਾ। ਜਿਹੜੇ ਲੋਕ ਫ੍ਰੀ ਸਮਝ ਕੇ ਵੋਟ ਪਾਉਂਦੇ ਆ, ਮੈਨੂੰ ਲੱਗਦਾ ਕਿ ਸਭ ਤੋਂ ਵੱਧ ਮੂਰਖ ਸਾਡੇ ਵਿੱਚੋਂ ਉਹ ਲੋਕ ਨੇ, ਕਿਉਂਕਿ ਮੈਂ ਫੇਰ ਉਹੀ ਗੱਲ ਕਹਿ ਰਿਹਾ ਕਿ ਮੁਫਤ ਦੁਨੀਆ ਦੇ ਵਿੱਚ ਕੁਝ ਵੀ ਨਹੀਂ ਹੈ ਔਰ ਸਾਡੀ ਜੇਬ ਦੇ ਵਿੱਚੋਂ ਹੀ ਪੈਸਾ, ਕਿਸੇ ਡੱਬੀ ਦੀ ਮਾਚਿਸ ਦੇ ਵਿੱਚੋਂ ਟੈਕਸ ਆ, ਕਿਤੇ ਤੇਲ ਦੀ ਬੋਤਲ ਚੋਂ ਟੈਕਸ ਆ, ਕਿਤੇ ਆਟੇ ਤੇ, ਕਿਤੇ ਖੰਡ ਤੇ, ਕਿਸੇ ਹਰ ਚੀਜ਼ ਦੇ ਵਿੱਚੋਂ। ਜ਼ਰੂਰੀ ਨਹੀਂ ਹੈ ਕਿ ਕੋਈ ਵਿਅਕਤੀ ਜਿਹੜਾ ਬਿਜ਼ਨਸਮੈਨ ਉਹੀ ਟੈਕਸ ਦਿੰਦਾ, ਗਰੀਬ ਵੀ ਹਰ ਵਿਅਕਤੀ ਜਿਹੜਾ ਉਹ ਟੈਕਸ ਵਸਤੂਆਂ ਖਰੀਦ ਕੇ ਦਿੰਦਾ ਔਰ ਉਸ ਤੋਂ ਉੱਥੋਂ ਟੈਕਸ ਵਧਾ ਕੇ ਇੱਧਰ ਤੁਹਾਨੂੰ ਫ੍ਰੀ ਕਰਕੇ ਉੱਧਰੋਂ ਟੈਕਸ ਵਧਾ ਕੇ ਉਸੇ ਪੈਸੇ ਦਾ ਹੀ ਜਿਹੜਾ ਉਹ ਦੇ ਦਿੰਦੇ ਆ। ਇਸੇ ਕਰਕੇ ਮੈਂ ਕਹਿ ਰਿਹਾ ਕਿ ਮੂਰਖ ਬਣਾਇਆ ਜਾ ਰਿਹਾ। ਅਰਵਿੰਦ ਕੇਜਰੀਵਾਲ ਪਹਿਲਾਂ ਤਾਂ ਕਹਿੰਦੇ ਹੁੰਦੇ ਸੀਗੇ ਕਿ ਭਾਈ ਮੈਂ ਕੰਮ ਹੀ ਇੰਨਾ ਕਰ ਦੇਣਾ ਕਿ ਮੈਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ ਤੇ ਮੈਂ ਲੋਕਾਂ ਨੂੰ ਕਹੂੰਗਾ ਕਿ ਭਾਈ ਜੇ ਮੈਂ ਵੋਟ ਦਾ ਮੈਂ ਤੁਹਾਡਾ ਹੱਕਦਾਰ ਤਾਂ ਵਾਂ ਤੇ ਜੇ ਮੈਂ ਕੰਮ ਕੀਤਾ, ਜੇ ਮੈਂ ਕੰਮ ਕੀਤਾ ਤੁਸੀਂ ਮੈਨੂੰ ਵੋਟ ਪਾ ਦਿਓ। ਤੇ ਹੁਣ ਅਰਵਿੰਦ ਕੇਜਰੀਵਾਲ ਇਸ ਤਰੀਕੇ ਨਾਲ ਕਿਉਂ ਨਹੀਂ ਕਹਿੰਦੇ ਕਿ ਜੇ ਮੈਂ ਕੰਮ ਕੀਤਾ ਤਾਂ ਵੋਟ ਪਾ ਦਿਓ? ਹੁਣ ਵਾਰ-ਵਾਰ ਹੋਰ ਵੀ ਗਰੰਟੀਆਂ ਜਿਹੜੀਆਂ ਵਧਾ ਦਿੱਤੀਆਂ। 1100 ਤੋਂ 2100 ਰੁਪਇਆ ਮਹਿਲਾਵਾਂ ਨੂੰ ਕਹਿਤਾ ਕਿ ਭਾਈ ਅਸੀਂ ਤੁਹਾਨੂੰ ਹਰ ਮਹੀਨੇ ਜਿਹੜਾ ਉਹ ਦਿਆ ਕਰਾਂਗੇ। ਉਹ ਕਿੱਥੋਂ ਪੈਸਾ ਆਊਗਾ? ਉਹ ਅਰਵਿੰਦ ਕੇਜਰੀਵਾਲ ਆਪਦੇ ਘਰੋਂ ਦੇਣਗੇ, ਆਪਦੀ ਪੈਨਸ਼ਨ ਜਿਹੜੀ ਆਉਂਦੀ ਹੈ ਉਹਨਾਂ ਨੂੰ ਉਹਦੇ ਚੋਂ ਦੇਣਗੇ, ਕੁਝ ਆਪਣੀ ਚੀਜ਼ ਵੇਚ ਕੇ ਦੇਣਗੇ, ਕਿੱਥੋਂ ਦੇਣਗੇ ਉਹ? ਅਰਵਿੰਦ ਕੇਜਰੀਵਾਲ ਕਹਿੰਦੇ ਆ ਕਿ ਭਾਈ ਮੈਨੂੰ ਬਹੁਤ ਸਾਰੇ ਲੋਕ ਪੁੱਛਦੇ ਆ ਕਿ ਭਾਈ ਤੁਸੀਂ ਪੈਸਾ ਕਿੱਥੋਂ ਲਿਆਉਂਗੇ? ਕਹਿੰਦੇ ਕਿ ਮੈਂ ਬਾਣੀਆ ਵਾਂ ਤੇ ਬਾਣੀਏ ਨੂੰ ਕਹਿੰਦੇ ਸਾਰੇ ਸਾਧਨਾਂ ਦਾ ਪਤਾ ਹੁੰਦਾ ਪੈਸਾ ਆਉਣਾ ਕਿੱਥੋਂ ਆ, ਤੇ ਮੈਨੂੰ ਪਤਾ ਕਹਿੰਦੇ ਪੈਸਾ ਆਊਗਾ ਤੇ ਮੈਂ ਲੈ ਕੇ ਆਊਂਗਾ ਤੇ ਮੈਂ ਦੇ ਦੂੰਗਾ। ਇਸੇ ਤਰੀਕੇ ਦੇ ਨਾਲ ਹੀ ਪੰਜਾਬ 'ਚ ਮੂਰਖ ਬਣਾਇਆ ਸੀ ਇਹਨਾਂ ਨੇ।
ਵੀ 20,000 ਕਰੋੜ ਰੁਪਈਆ ਰੇਤੇ ਚੋਂ, 34,000 ਰੁਪਈਆ ਮੈਂ ਕਰਪਸ਼ਨ ਦੇ ਵਿੱਚੋਂ ਰੋਕ ਲੈਣਾ ਕਹਿੰਦੇ ਸੀਗੇ, ਔਰ ਕਹਿੰਦੇ ਕਿ ਮੈਂ ਇਹ 54,000 ਕਰੋੜ ਰੁਪਏ ਦਾ ਇੰਤਜ਼ਾਮ ਜਿਹੜਾ ਉਹ ਕਰੀ ਬੈਠਾ ਤੇ ਮੈਨੂੰ ਕੋਈ ਦਿੱਕਤ ਹੀ ਨਹੀਂ, ਮੈਂ ਸਾਰਾ ਕੁਝ ਦੇ ਦੂੰਗਾ। ਤੇ 20,000 ਕਰੋੜ ਰੁਪਈਏ ਦੇ ਵਿੱਚੋਂ 200 ਕਰੋੜ ਰੁਪਈਆ ਵੀ ਇਹ ਲਿਆ ਨਹੀਂ ਸਕੇ 3 ਸਾਲਾਂ ਦੇ ਵਿੱਚ। ਇੱਕ ਵੀ ਸਾਲ ਦੇ ਵਿੱਚ ਇਦਾਂ ਨਹੀਂ ਹੋਇਆ ਕਿ 200 ਕਰੋੜ ਤੋਂ ਮੈਨੂੰ ਲੱਗਦਾ ਕਿ ਟੱਪਿਆ ਹੋਵੇ, 135 ਕਰੋੜ, 155 ਕਰੋੜ। ਉਹ ਫਿਰ ਦੱਸਣ 20,000 ਕਰੋੜ ਰੁਪਈਏ ਚੋਂ ਜਿਹੜਾ ਪੈਸਾ ਘਟ ਰਿਹਾ ਉਹ ਆ ਨਹੀਂ ਰਿਹਾ, ਤੁਸੀਂ ਝੂਠ ਮਾਰਿਆ ਸੀ ਜਾਂ ਫਿਰ ਤੁਸੀਂ ਆਪਣੀਆਂ ਜੇਬਾਂ ਦੇ ਵਿੱਚ ਪਾ ਰਹੇ ਹੋ ਜਾਂ ਕਿੱਥੇ ਜਾ ਕਿੱਥੇ ਰਿਹਾ ਪੈਸਾ। ਇਸੇ ਕਰਕੇ ਮੈਂ ਕਹਿ ਰਿਹਾ ਕਿ ਮੂਰਖ ਬਣਾਇਆ ਸੀ ਪੰਜਾਬੀਆਂ ਨੂੰ। ਪੰਜਾਬ ਦੇ ਵਿੱਚ ਕੀ ਹੋ ਰਿਹਾ? ਪੰਜਾਬ ਦੇ ਵਿੱਚ ਸਥਿਤੀ ਜਿਹੜੀ ਹੈ ਇਹ ਬਣ ਚੁੱਕੀ ਹੈ, ਕਹਿੰਦੇ ਹੈ ਕਿ ਪੰਜਾਬ ਦੇ ਵਿੱਚ ਹੁਣ ਕਰਜ਼ਾ ਵੀ ਹੌਲੀ ਹੌਲੀ ਪੰਜਾਬ ਸੂਬੇ ਨੂੰ ਮਿਲਣਾ ਬੰਦ ਹੋ ਜਾਣਾ, ਕਿਉਂਕਿ ਸਾਰੀਆਂ ਚੀਜ਼ਾਂ ਤਾਂ ਪੰਜਾਬ ਜਿਹੜੀਆਂ ਉਹ ਗਹਿਣੇ ਧਰ ਚੁੱਕਿਆ, ਤੇ ਜਦੋਂ ਸਾਰੀਆਂ ਚੀਜ਼ਾਂ ਗਹਿਣੇ ਧਰ ਚੁੱਕਿਆ ਤੇ ਨਵਾਂ ਕਰਜ਼ਾ ਜਿਹੜਾ ਉਹ ਲੈਣ ਵਾਸਤੇ ਪੰਜਾਬ ਦੇ ਕੋਲ ਕੁਝ ਰਿਹਾ ਹੀ ਨਹੀਂ। ਪੰਜਾਬ ਕਰਜ਼ਾ ਮੋੜਨ ਵਾਸਤੇ ਵੀ ਕਰਜ਼ਾ ਚੁੱਕ ਰਿਹਾ, ਔਰ ਹੁਣ ਅੱਗੇ ਸਥਿਤੀ ਇਹੋ ਜਿਹੀ ਬਣ ਗਈ ਹੈ ਕਿ ਕਰਜ਼ਾ ਵੀ ਨਹੀਂ ਮਿਲਣਾ, ਕਿਉਂਕਿ ਕੋਈ ਚੀਜ਼ ਹੀ ਹੈ ਨਹੀਂ ਪੰਜਾਬ ਕੋਲੇ ਗਹਿਣੇ ਧਰਨ ਨੂੰ। ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਹੀ ਗਹਿਣੇ ਜਿਹੜੀਆਂ ਉਹ ਪਈਆਂ ਨੇ। ਔਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਜਾਂ ਕਿਸੇ ਵੀ ਸੂਬੇ ਦੇ ਲੋਕ ਨੇ ਉਹ ਫ੍ਰੀ ਆਟਾ, ਫ੍ਰੀ ਦਾਲ ਜਿਹੜਾ ਇਹੋ ਜਿਹਾ ਕੁਝ ਮੰਗਦੇ ਹੋਣਗੇ, ਉਹਦਾ ਰੁਜ਼ਗਾਰ ਮੰਗਦੇ ਆ। ਮੈਨੂੰ ਨਹੀਂ ਲੱਗਦਾ ਕਿ ਮੁਫਤ ਸਹੂਲਤਾਂ ਜਿਹੜੀਆਂ ਉਹ ਕਿਰਾਏ ਵਰਗੀਆਂ ਕਿ ਕਿਰਾਇਆ ਬੀਬੀਆਂ ਮੰਗਦੀਆਂ, ਉਹ ਤਾਂ ਚਾਹੁੰਦੇ ਆ ਕਿ ਸਾਡੇ ਬੱਚੇ ਨਸ਼ੇ ਦੇ ਵਿੱਚ ਨਾ ਮਰਨ, ਸਾਡੇ ਜਿਹੜੇ ਬੱਚੇ ਜਿਹੜੇ ਆ ਉਹ ਨੌਕਰੀ ਪੇਸ਼ੇ ਤੇ ਜਾਣ, ਉਹ ਇਹੋ ਚੀਜ਼ਾਂ ਮੰਗਦੀਆਂ ਨੇ। ਨਾ ਕੋਈ ਫ੍ਰੀ ਮੰਗ ਰਿਹਾ ਕਿਰਾਇਆ, ਨਾ ਉਹ ਫ੍ਰੀ ਕੋਈ ਆਟਾ ਦਾਲ ਮੰਗ ਰਿਹਾ, ਉਹ ਤਾਂ ਨੌਕਰੀਆਂ ਮੰਗ ਰਿਹਾ ਜਾਂ ਉਹ ਸਿਸਟਮ ਵਧੀਆ ਮੰਗ ਰਿਹਾ।
5 ਫਰਵਰੀ ਨੂੰ ਦਿੱਲੀ ਵਿਧਾਨ ਸਭਾ ਦੀਆਂ ਵੋਟਾਂ ਹੋਣਗੀਆਂ, ਜਿਸ ਵੋਟਾਂ ਤੋਂ ਪਹਿਲਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਜਿੱਤ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ। ਤਾਂ ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਵੱਲੋਂ ਵੀ ਕਈ ਗਰੰਟੀਆਂ ਨੇ ਜੋ ਆਮ ਲੋਕਾਂ ਦੇ ਲਈ ਐਲਾਨੀਆਂ ਗਈਆਂ ਨੇ। ਹਾਲਾਂਕਿ ਇਹ ਗਰੰਟੀਆਂ ਵਿੱਚ ਕਈ ਇਸ ਤਰ੍ਹਾਂ ਦੀਆਂ ਸੇਵਾਵਾਂ ਵੀ ਨੇ ਜਿਨ੍ਹਾਂ ਵਿੱਚ ਕਿਹਾ ਗਿਆ ਕਿ ਅਰਵਿੰਦ ਕੇਜਰੀਵਾਲ ਦੀ ਸਰਕਾਰ, Aam Aadmi Party ਦੀ ਸਰਕਾਰ ਲੋਕਾਂ ਨੂੰ ਮੁਫਤ ਦੇਵੇਗੀ। ਕੀ ਉਹ ਮੁਫਤ ਦੇਣ ਦੇ ਕਾਬਿਲ ਹੈਗੇ ਨੇ ਕਿ ਆਮ ਲੋਕਾਂ ਨੂੰ ਸਿਰਫ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਮੇਰੇ ਨਾਲ ਸਹਿਯੋਗੀ ਪੱਤਰਕਾਰ sukhwinder singh sidhu ਜੀ ਮੌਜੂਦ ਨੇ। ਸਿੱਧੂ ਸਰ, ਕਿਵੇਂ ਦੇਖਦੇ ਹੋ ਅਰਵਿੰਦ ਕੇਜਰੀਵਾਲ ਦੇ ਇਸ ਬਿਆਨ ਨੂੰ? ਉਹਨਾਂ ਦੇ ਵੱਲੋਂ ਦਿੱਲੀ ਚੋਣਾਂ ਦੇ ਵਿੱਚ ਕਿਹਾ ਗਿਆ ਕਿ ਮੁਫਤ ਸੇਵਾਵਾਂ ਨੇ ਜੋ ਆਮ ਲੋਕਾਂ ਨੂੰ ਦਿੱਤੀਆਂ ਜਾਣਗੀਆਂ, 15 ਗਰੰਟੀਆਂ ਦਾ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਅਰਵਿੰਦ ਕੇਜਰੀਵਾਲ ਉਹਨਾਂ ਨੇ 15 ਗਰੰਟੀਆਂ ਦਾ ਐਲਾਨ ਦਿੱਲੀ ਦੇ ਵਿੱਚ ਕੀਤਾ ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਸਾਡੀ ਸਰਕਾਰ ਤੁਸੀਂ ਬਣਾਉਂਦੇ ਹੋ ਤਾਂ ਦਿੱਲੀ ਦੇ ਵਿੱਚ ਮੁਫਤ ਸੁਵਿਧਾਵਾਂ ਜਿਹੜੀਆਂ ਉਹ ਮਿਲਦੀਆਂ ਰਹਿਣਗੀਆਂ, ਤੇ ਜੇ ਬੀਜੇਪੀ ਦੀ ਸਰਕਾਰ ਬਣਾਉਂਦੇ ਹੋ ਤਾਂ ਇਹ ਮੁਫਤ ਸੁਵਿਧਾਵਾਂ ਜਿਹੜੀਆਂ ਉਹ ਬੰਦ ਹੋ ਜਾਣਗੀਆਂ। ਸਾਫ਼ ਹੈ ਕਿ ਅਰਵਿੰਦ ਕੇਜਰੀਵਾਲ ਸਿਰਫ ਮੁਫਤ ਸੁਵਿਧਾਵਾਂ ਦੇ ਨਾਮ ਦੇ ਉੱਪਰ ਲੋਕਾਂ ਨੂੰ ਮੂਰਖ ਬਣਾ ਕੇ ਸਰਕਾਰ ਬਣਾਉਣਾ ਚਾਹੁੰਦੇ ਆ। ਮੂਰਖ ਬਣਾ ਕੇ ਸਰਕਾਰ ਬਣਾਉਣਾ ਚਾਹੁੰਦੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਦੁਨੀਆ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੈ ਹੀ ਨਹੀਂ ਜਿਹੜੀ ਤੁਹਾਨੂੰ ਫ੍ਰੀ ਮਿਲਦੀ ਹੋਵੇ। ਬੇਸ਼ੱਕ ਅਰਵਿੰਦ ਕੇਜਰੀਵਾਲ ਇਹ ਗੱਲ ਕਹਿ ਰਹੇ ਹੋਣ ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ, ਅਸੀਂ ਮੁਫਤ ਸਫ਼ਰ ਦੇਵਾਂਗੇ, ਅਸੀਂ ਪਰ ਪੈਸਾ ਕਿੱਥੋਂ ਲਿਆਉਣਗੇ? ਕੀ ਅਰਵਿੰਦ ਕੇਜਰੀਵਾਲ ਆਪਣੀ ਜੇਬ ਚੋਂ ਲਿਆਉਣਗੇ ਜਾਂ ਉਹਨਾਂ ਦੇ ਮੰਤਰੀ ਸੰਤਰੀ ਆਪਣੀ ਜੇਬ ਚੋਂ ਲਿਆਉਣਗੇ? ਪੈਸਾ ਤਾਂ ਲੋਕਾਂ ਦਾ ਹੀ ਹੈ ਨਾ। ਇੱਧਰੋਂ ਫ੍ਰੀ ਦੇ ਕੇ ਦੂਜੇ ਪਾਸੋਂ ਟੈਕਸ ਵਧਾ ਕੇ ਲੋਕਾਂ ਦੀ ਜੇਬ ਚੋਂ ਕੱਢ ਕੇ ਲੋਕਾਂ ਨੂੰ ਦੇ ਦੇਣਗੇ। ਮੂਰਖ ਲੋਕਾਂ ਦਾ ਬਣਾ ਰਹੇ ਨੇ। ਫ੍ਰੀ ਫਰੂ ਕੁਝ ਵੀ ਨਹੀਂ ਹੈਗਾ।
ਜਿਹੜੇ ਲੋਕ ਫ੍ਰੀ ਸਮਝ ਕੇ ਵੋਟ ਪਾਉਂਦੇ ਆ, ਮੈਨੂੰ ਲੱਗਦਾ ਕਿ ਸਭ ਤੋਂ ਵੱਧ ਮੂਰਖ ਸਾਡੇ ਵਿੱਚੋਂ ਉਹ ਲੋਕ ਨੇ, ਕਿਉਂਕਿ ਮੈਂ ਫੇਰ ਉਹੀ ਗੱਲ ਕਹਿ ਰਿਹਾ ਕਿ ਮੁਫਤ ਦੁਨੀਆ ਦੇ ਵਿੱਚ ਕੁਝ ਵੀ ਨਹੀਂ ਹੈ ਔਰ ਸਾਡੀ ਜੇਬ ਦੇ ਵਿੱਚੋਂ ਹੀ ਪੈਸਾ, ਕਿਸੇ ਡੱਬੀ ਦੀ ਮਾਚਿਸ ਦੇ ਵਿੱਚੋਂ ਟੈਕਸ ਆ, ਕਿਤੇ ਤੇਲ ਦੀ ਬੋਤਲ ਚੋਂ ਟੈਕਸ ਆ, ਕਿਤੇ ਆਟੇ ਤੇ, ਕਿਤੇ ਖੰਡ ਤੇ, ਕਿਸੇ ਹਰ ਚੀਜ਼ ਦੇ ਵਿੱਚੋਂ। ਜ਼ਰੂਰੀ ਨਹੀਂ ਹੈ ਕਿ ਕੋਈ ਵਿਅਕਤੀ ਜਿਹੜਾ ਬਿਜ਼ਨਸਮੈਨ ਉਹੀ ਟੈਕਸ ਦਿੰਦਾ, ਗਰੀਬ ਵੀ, ਹਰ ਵਿਅਕਤੀ ਜਿਹੜਾ ਉਹ ਟੈਕਸ ਵਸਤੂਆਂ ਖਰੀਦ ਕੇ ਦਿੰਦਾ ਔਰ ਉਸ ਤੋਂ ਉੱਥੋਂ ਟੈਕਸ ਵਧਾ ਕੇ ਇੱਧਰ ਤੁਹਾਨੂੰ ਫ੍ਰੀ ਕਰਕੇ, ਉੱਧਰੋਂ ਟੈਕਸ ਵਧਾ ਕੇ ਉਸੇ ਪੈਸੇ ਦਾ ਹੀ ਜਿਹੜਾ ਉਹ ਦੇ ਦਿੰਦੇ ਆ। ਇਸੇ ਕਰਕੇ ਮੈਂ ਕਹਿ ਰਿਹਾ ਕਿ ਮੂਰਖ ਬਣਾਇਆ ਜਾ ਰਿਹਾ। ਤਾਂ ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਪਹਿਲਾਂ ਤਾਂ ਕਹਿੰਦੇ ਹੁੰਦੇ ਸੀਗੇ ਕਿ ਭਾਈ ਮੈਂ ਕੰਮ ਹੀ ਇੰਨਾ ਕਰ ਦੇਣਾ ਕਿ ਮੈਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਤੇ ਮੈਂ ਲੋਕਾਂ ਨੂੰ ਕਹੂੰਗਾ ਕਿ ਭਾਈ ਜੇ ਮੈਂ ਵੋਟ ਦਾ ਮੈਂ ਤੁਹਾਡਾ ਹੱਕਦਾਰ ਤਾਂ ਵਾਂ ਤੇ ਜੇ ਮੈਂ ਕੰਮ ਕੀਤਾ, ਜੇ ਮੈਂ ਕੰਮ ਕੀਤਾ ਤੁਸੀਂ ਮੈਨੂੰ ਵੋਟ ਪਾ ਦਿਓ।
ਜੀ
ਤੇ ਹੁਣ ਅਰਵਿੰਦ ਕੇਜਰੀਵਾਲ ਇਸ ਤਰੀਕੇ ਨਾਲ ਕਿਉਂ ਨਹੀਂ ਕਹਿੰਦੇ ਕਿ ਜੇ ਮੈਂ ਕੰਮ ਕੀਤਾ ਤਾਂ ਵੋਟ ਪਾ ਦਿਓ? ਹੁਣ ਵਾਰ-ਵਾਰ ਹੋਰ ਵੀ ਗਰੰਟੀਆਂ ਜਿਹੜੀਆਂ ਵਧਾ ਦਿੱਤੀਆਂ ਔਰ ਇਹ ਚੀਜ਼ ਪੰਜਾਬ ਦੇ ਵਿੱਚ ਵੀ ਹੋਣੀ ਹੈ ਜਿਹੜੀ ਚੀਜ਼ ਉਹਨਾਂ ਨੇ ਦਿੱਲੀ ਦੇ ਵਿੱਚ ਕੀਤੀ ਹੈ।
ਜੀ
1100 ਤੋਂ 2100 ਰੁਪਈਆ ਮਹਿਲਾਵਾਂ ਨੂੰ ਕਹਿਤਾ ਕਿ ਭਾਈ ਅਸੀਂ ਤੁਹਾਨੂੰ ਹਰ ਮਹੀਨੇ ਜਿਹੜਾ ਉਹ ਦਿਆ ਕਰਾਂਗੇ। ਉਹ ਕਿੱਥੋਂ ਪੈਸਾ ਆਊਗਾ?
ਜੀ
ਉਹ ਅਰਵਿੰਦ ਕੇਜਰੀਵਾਲ ਆਪਦੇ ਘਰੋਂ ਦੇਣਗੇ, ਆਪਦੀ ਪੈਨਸ਼ਨ ਜਿਹੜੀ ਆਉਂਦੀ ਹੈ ਉਹਨਾਂ ਨੂੰ ਉਹਦੇ ਚੋਂ ਦੇਣਗੇ, ਕੁਛ ਆਪਣੀ ਚੀਜ਼ ਵੇਚ ਕੇ ਦੇਣਗੇ, ਕਿੱਥੋਂ ਦੇਣਗੇ ਉਹ, ਹਨਾ? ਤੇ ਇਸੇ ਕਰਕੇ ਇਹ ਲੋਕਾਂ ਦਾ ਹੀ ਪੈਸਾ, ਲੋਕਾਂ ਨੂੰ ਹੀ ਮਤਲਬ ਟੈਕਸ ਵਧਾ ਕੇ, ਲੋਕਾਂ ਦੀ ਬਾਂਹ ਮਰੋੜ ਕੇ ਉਧਰੋਂ ਲੈ ਕੇ ਪੈਸਾ ਇੱਧਰ ਦੇ ਦੇਣਗੇ। ਔਰ ਦੂਜੀ ਗੱਲ ਇਹ ਹੈ, ਅਰਵਿੰਦ ਕੇਜਰੀਵਾਲ ਕਹਿੰਦੇ ਆ ਕਿ ਭਾਈ ਮੈਨੂੰ ਬਹੁਤ ਸਾਰੇ ਲੋਕ ਪੁੱਛਦੇ ਆ ਕਿ ਭਾਈ ਤੁਸੀਂ ਪੈਸਾ ਕਿੱਥੋਂ ਲਿਆਉਂਗੇ?
ਜੀ
ਕਹਿੰਦੇ ਕਿ ਮੈਂ ਬਾਣੀਆ ਵਾਂ ਤੇ ਬਾਣੀਆਂ ਨੂੰ ਕਹਿੰਦੇ ਸਾਰੇ ਸਾਧਨਾਂ ਦਾ ਪਤਾ ਹੁੰਦਾ ਪੈਸਾ ਆਉਣਾ ਕਿੱਥੋਂ ਆ, ਤੇ ਮੈਨੂੰ ਪਤਾ ਕਹਿੰਦੇ ਪੈਸਾ ਆਊਗਾ ਤੇ ਮੈਂ ਲੈ ਕੇ ਆਊਂਗਾ ਤੇ ਮੈਂ ਦੇ ਦੂੰਗਾ। ਇਸੇ ਤਰੀਕੇ ਦੇ ਨਾਲ ਹੀ ਪੰਜਾਬ 'ਚ ਮੂਰਖ ਬਣਾਇਆ ਸੀ ਇਹਨਾਂ ਨੇ। ਮੂਰਖ ਬਣਾਇਆ ਮੈਂ ਇਸ ਕਰਕੇ ਕਹਿ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਇਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਭਾਈ ਤੁਸੀਂ ਜਿਹੜਾ ਇਹ ਕਹਿ ਰਹੇ ਹੋ ਕਿ ਬਿਜਲੀ ਫ੍ਰੀ ਦੇਵਾਂਗੇ, ਹੋਰ ਬੜਾ ਕੁਝ ਇੱਥੇ ਕਿਹਾ ਸੀਗਾ 1100 ਰੁਪਈਆ ਹੋਰ, ਤੇ ਇਹ ਪੈਸਾ ਕਿੱਥੋਂ ਲਿਆਉਂਗੇ? ਕਹਿੰਦੇ ਜੀ 20,000 ਕਰੋੜ ਰੁਪਈਆ ਮੈਂ ਰੇਤੇ ਚੋਂ ਕੱਢ ਲੈਣਾ, 30,000 ਕਰੋੜ ਰੁਪਈਆ ਮੈਂ ਇੱਧਰੋਂ ਉੱਧਰੋਂ ਲੈਣਾ, 54,000 ਕਰੋੜ ਰੁਪਈਏ ਦਾ ਕਹਿੰਦੇ 34, ਮਤਲਬ ਉਹ ਟੋਟਲ ਕਹਿ ਰਹੇ ਸੀਗੇ ਵੀ 20,000 ਕਰੋੜ ਰੁਪਈਆ ਰੇਤੇ ਚੋਂ, 34,000 ਰੁਪਈਆ ਮੈਂ ਕਰਪਸ਼ਨ ਦੇ ਵਿੱਚੋਂ ਰੋਕ ਲੈਣਾ ਕਹਿੰਦੇ ਸੀਗੇ।
ਜੀ ਜੀ
ਔਰ ਕਹਿੰਦੇ ਕਿ ਮੈਂ ਇਹ 54,000 ਕਰੋੜ ਰੁਪਏ ਦਾ ਇੰਤਜ਼ਾਮ ਜਿਹੜਾ ਉਹ ਕਰੀ ਬੈਠਾ ਤੇ ਮੈਨੂੰ ਕੋਈ ਦਿੱਕਤ ਹੀ ਨਹੀਂ, ਮੈਂ ਸਾਰਾ ਕੁਝ ਦੇ ਦੂੰਗਾ।
ਜੀ
ਤੇ 20,000 ਕਰੋੜ ਰੁਪਈਏ ਦੇ ਵਿੱਚੋਂ 200 ਕਰੋੜ ਰੁਪਈਆ ਵੀ ਇਹ ਲਿਆ ਨਹੀਂ ਸਕੇ ਤਿੰਨਾਂ ਸਾਲਾਂ ਦੇ ਵਿੱਚ। ਇੱਕ ਵੀ ਸਾਲ ਦੇ ਵਿੱਚ ਇਦਾਂ ਨਹੀਂ ਹੋਇਆ ਕਿ 200 ਕਰੋੜ ਤੋਂ ਮੈਨੂੰ ਲੱਗਦਾ ਕਿ ਟੱਪਿਆ ਹੋਵੇ, 135 ਕਰੋੜ, 155 ਕਰੋੜ। ਉਹ ਫਿਰ ਦੱਸਣ 20,000 ਕਰੋੜ ਰੁਪਈਏ ਚੋਂ ਜਿਹੜਾ ਪੈਸਾ ਘਟ ਰਿਹਾ ਉਹ ਆ ਨਹੀਂ ਰਿਹਾ, ਤੁਸੀਂ ਝੂਠ ਮਾਰਿਆ ਸੀ ਜਾਂ ਫਿਰ ਤੁਸੀਂ ਆਪਣੀਆਂ ਜੇਬਾਂ ਦੇ ਵਿੱਚ ਪਾ ਰਹੇ ਹੋ ਜਾਂ ਕਿੱਥੇ ਜਾ ਕਿੱਥੇ ਰਿਹਾ ਪੈਸਾ।
ਜੀ
ਇਸੇ ਕਰਕੇ ਮੈਂ ਕਹਿ ਰਿਹਾ ਕਿ ਮੂਰਖ ਬਣਾਇਆ ਸੀ ਪੰਜਾਬੀਆਂ ਨੂੰ। ਔਰ ਇੱਥੇ ਵੀ ਇਹੀ ਗੱਲ ਕਹੀ ਸੀ ਕਿ ਮੈਨੂੰ ਭਾਈ ਮੈਂ ਰੈਵਨਿਊ ਸਰਵਿਸਿਜ਼ ਦੇ ਵਿੱਚੋਂ ਆਇਆ ਹੈਗਾ, IRS ਰਿਹਾ ਹੈਗਾ ਤੇ ਮੈਨੂੰ ਪੈਸਾ ਪਤਾ ਕਿੱਥੋਂ ਆਉਣਾ। ਕੋਈ ਪੈਸਾ ਪੂਸਾ ਇਹਨਾਂ ਨੂੰ ਪਤਾ ਕਿ ਇਹਨਾਂ ਨੂੰ ਕੋਈ ਪਤਾ ਪੁਤਾ ਹੈ ਨਹੀਂ ਕਿੱਥੋਂ ਆਉਣਾ ਕਿੱਥੋਂ ਨਹੀਂ। ਪੰਜਾਬ ਦੇ ਵਿੱਚ ਕੋਈ ਪਾਲਿਸੀ ਚੱਜ ਦੀ ਜਿਹੜੀ ਇਹਨਾਂ ਨੇ ਬਣਾਈ ਨਹੀਂ ਹੈ ਔਰ ਜਿੱਥੋਂ ਕੋਈ ਪੈਸਾ ਆਉਣਾ ਹੋਵੇ। ਹੁਣ ਦਿੱਲੀ ਦੇ ਵਿੱਚ ਕੀ ਹੈ? ਦਿੱਲੀ ਦੇ ਵਿੱਚ ਕੇਂਦਰ ਸਰਕਾਰ ਜਿਹੜੀ ਆ ਉਹ ਪੂਰੀ ਮਦਦ ਜਿਹੜੀ ਆ ਉਹ ਕਰਦੀ ਹੈ। ਕੇਂਦਰ ਦਾ ਪੈਸਾ ਬਹੁਤ ਜ਼ਿਆਦਾ ਜਿਹੜਾ ਦਿੱਲੀ ਦੇ ਵਿੱਚ ਲੱਗਦਾ ਹੈਗਾ, ਤਾਂ ਉਹਦੀਆਂ ਵੀ ਬਹੁਤ ਸਾਰੀਆਂ ਚੀਜ਼ਾਂ ਦਾ ਇਹ ਸਹੂਲਤ। ਪਹਿਲਾਂ ਤਾਂ ਅਰਵਿੰਦ ਕੇਜਰੀਵਾਲ ਉਹਨਾਂ ਨੇ ਲੋਕਾਂ ਨੂੰ ਕੀ ਸਹੂਲਤ ਜਿਹੜੀ ਆ ਦੇਣੀ ਆ, ਪਹਿਲਾਂ ਤਾਂ ਕੇਜਰੀਵਾਲ ਦੀ ਸਰਕਾਰ ਦਿੱਲੀ ਦੇ ਵਿੱਚ ਕੇਂਦਰ ਸਰਕਾਰ ਤੋਂ ਵੀ ਸਹੂਲਤ ਲਈ ਜਾਂਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਤਾਂ ਪੰਜਾਬ ਸਰਕਾਰ ਦੀ ਜ਼ਿਆਦਾ ਜ਼ਿੰਮੇਵਾਰੀ ਹੈ, ਦਿੱਲੀ ਦੇ ਵਿੱਚ ਕੇਂਦਰ ਸਰਕਾਰ ਵੀ ਜਿਹੜੀ ਆ ਉਹ ਹੈਲਪ ਕਰਦੀ ਹੈ ਦਿੱਲੀ ਸਰਕਾਰ ਦੀ। ਪਹਿਲਾਂ ਤਾਂ ਉਹ ਕੇਂਦਰ ਤੋਂ ਆਪ ਹੀ ਸਹੂਲਤਾਂ ਜਿਹੜੀਆਂ ਲਈ ਜਾਂਦੇ ਆ। ਤਾਂ ਇਸ ਕਰਕੇ ਮੈਂ ਫੇਰ ਉਹੀ ਗੱਲ ਕਹਿ ਰਿਹਾ ਕਿ ਹੁਣ ਉਹਨਾਂ ਨੇ ਉੱਥੇ ਕਹਿ ਤਾ ਜੀ 1100 ਤੋਂ 2100 ਕਰ ਦਿਆਂਗੇ, ਮੁਫਤ ਸਫ਼ਰ ਹੋਊਗਾ ਜੀ, ਉਹ ਹੋਊਗਾ ਜੀ, ਉਹ ਹੋਊਗਾ, ਬੜਾ ਕੁਝ ਜਿਹੜੀਆਂ ਉਹ ਗੱਲਾਂ ਇਹਨਾਂ ਨੇ ਕਹਿਤੀਆਂ ਨੇ। ਪਰ ਗੱਲ ਇਹ ਹੈ ਵੀ ਉਹਦਾ ਫਾਇਦਾ ਕੀ ਹੈ? ਤੁਸੀਂ ਕਰਜ਼ੇ 'ਚ ਡੁਬੋ ਰਹੇ ਹੋ ਸੂਬੇ ਨੂੰ। ਪੰਜਾਬ ਦੇ ਵਿੱਚ ਕੀ ਹੋ ਰਿਹਾ? ਪੰਜਾਬ ਦੇ ਵਿੱਚ ਸਥਿਤੀ ਜਿਹੜੀ ਹੈ ਇਹ ਬਣ ਚੁੱਕੀ ਹੈ, ਕਹਿੰਦੇ ਹੈ ਕਿ ਪੰਜਾਬ ਦੇ ਵਿੱਚ ਹੁਣ ਕਰਜ਼ਾ ਵੀ ਹੌਲੀ ਹੌਲੀ ਪੰਜਾਬ ਸੂਬੇ ਨੂੰ ਮਿਲਣਾ ਬੰਦ ਹੋ ਜਾਣਾ, ਕਿਉਂਕਿ ਸਾਰੀਆਂ ਚੀਜ਼ਾਂ ਤਾਂ ਪੰਜਾਬ ਜਿਹੜੀਆਂ ਉਹ ਗਹਿਣੇ ਧਰ ਚੁੱਕਿਆ, ਤੇ ਜਦੋਂ ਸਾਰੀਆਂ ਚੀਜ਼ਾਂ ਗਹਿਣੇ ਧਰ ਚੁੱਕਿਆ ਤੇ ਨਵਾਂ ਕਰਜ਼ਾ ਜਿਹੜਾ ਉਹ ਲੈਣ ਵਾਸਤੇ ਪੰਜਾਬ ਦੇ ਕੋਲ ਕੁਝ ਰਿਹਾ ਹੀ ਨਹੀਂ। ਪੰਜਾਬ ਕਰਜ਼ਾ ਮੋੜਨ ਵਾਸਤੇ ਵੀ ਕਰਜ਼ਾ ਚੁੱਕ ਰਿਹਾ, ਔਰ ਹੁਣ ਅੱਗੇ ਸਥਿਤੀ ਇਹੋ ਜਿਹੀ ਬਣ ਗਈ ਹੈ ਕਿ ਕਰਜ਼ਾ ਵੀ ਨਹੀਂ ਮਿਲਣਾ, ਕਿਉਂਕਿ ਕੋਈ ਚੀਜ਼ ਹੀ ਹੈ ਨਹੀਂ ਪੰਜਾਬ ਕੋਲੇ ਗਹਿਣੇ ਧਰਨ ਨੂੰ, ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਹੀ ਗਹਿਣੇ ਜਿਹੜੀਆਂ ਉਹ ਪਈਆਂ ਨੇ। ਤਾਂ ਇਹਨਾਂ ਨੇ ਇੱਥੇ ਫ੍ਰੀ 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 ਕਰਕੇ ਪੰਜਾਬੀਆਂ ਦੇ ਸਿਰ ਤੇ ਜਿਹੜਾ ਬੋਝ ਪਾ ਰਿਹਾ। ਜਿੱਥੇ ਪਹਿਲੀਆਂ ਸਰਕਾਰਾਂ ਘੱਟ ਪਰ ਸਾਲ ਪਹਿਲੀਆਂ ਸਰਕਾਰਾਂ ਘੱਟ ਕਰਜ਼ਾ ਚੁੱਕਦੀਆਂ ਹੁੰਦੀਆਂ ਸੀ, ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਇਹ ਸਰਕਾਰ ਪਰ ਸਾਲ ਦਾ ਜਿਹੜਾ ਕਰਜ਼ਾ ਉਹ ਬਹੁਤ ਜ਼ਿਆਦਾ ਉਦੋਂ ਚੁੱਕ ਰਹੀ ਹੈ। ਕੋਈ ਇਹਨਾਂ ਨੂੰ ਪਤਾ ਨਹੀਂ ਪੈਸਾ ਕਿੱਥੋਂ ਆਉਣਾ, ਸਿਰਫ ਇਹਨਾਂ ਨੂੰ ਇਹ ਪਤਾ ਵੀ ਟੋਟਕੇਬਾਜ਼ੀ ਵੀ ਕਿਵੇਂ ਕਰਨੀ ਹੈ। ਉਹ ਮੈਂ ਅਕਸ਼ੇ ਕੁਮਾਰ ਦੀ ਇੱਕ ਗੱਲ ਸੁਣ ਰਿਹਾ ਸੀਗਾ, ਅੱਜ ਤੱਕ ਵਾਲੀ ਕਿਸੇ ਐਂਕਰ ਨੇ ਪੁੱਛਿਆ ਕਿ ਭਾਈ ਤੁਸੀਂ ਕਿਹੜੇ ਪੋਲੀਟੀਸ਼ੀਅਨ ਨੂੰ ਬੈਸਟ ਐਕਟਰ ਜਿਹੜਾ ਉਹ ਮੰਨਦੇ ਆ, ਤਾਂ ਅਕਸ਼ੇ ਕੁਮਾਰ ਨੇ ਜਵਾਬ ਦਿੱਤਾ ਕਿ ਮੈਂ ਬੈਸਟ ਐਕਟਰ ਜਿਹੜਾ ਕਿਸੇ ਪੋਲੀਟੀਸ਼ੀਅਨ ਨੂੰ ਮੰਨਦਾ ਤਾਂ ਉਹ ਹੈਗਾ ਕੇਜਰੀਵਾਲ। ਤੇ ਉਹ ਵਾਕਈ ਗੱਲ ਠੀਕ ਹੈ, ਉਹ ਪੋਲੀਟੀਸ਼ੀਅਨ ਘੱਟ ਨੇ ਕਿ ਕੇਜਰੀਵਾਲ ਸਾਹਿਬ ਐਕਟਰ ਜ਼ਿਆਦੇ ਨੇ, ਤੇ ਉਹਨਾਂ ਨੂੰ ਡਰਾਮੇਬਾਜ਼ੀ ਜਿਹੜੀ ਆ ਪੂਰੇ ਤਰੀਕੇ ਦੇ ਨਾਲ ਕਰਨੀ ਆਉਂਦੀ ਹੈ, ਤੇ ਉਹ ਪੂਰੀ ਡਰਾਮੇਬਾਜ਼ੀ ਕਰ ਲੈਂਦੇ ਆ, ਜਚਾ ਲੈਂਦੇ ਆ, ਫਿਰ ਉਹ ਸਿੰਪਥੀ ਵੀ ਗੇਨ ਕਰਨੀ ਉਹਨਾਂ ਉਹ ਜਾਣਦੇ ਨੇ। ਜਿਵੇਂ ਉਹ ਕਹਿੰਦੇ ਹੁੰਦੇ ਆ ਨਾ ਵੀ ਊਈਂ ਅੱਖਾਂ 'ਚ ਹੰਝੂ ਲਿਆਉਣੇ, ਉਹੋ ਜਿਹੀਆਂ ਚੀਜ਼ਾਂ, ਜਿਵੇਂ ਕਹਿੰਦੇ ਹੁੰਦੇ ਵੀ ਰੋਣਾ ਨਹੀਂ ਆਉਂਦਾ ਤਾਂ ਰੋਣ ਵਰਗਾ ਮੂੰਹ ਹੀ ਬਣਾ ਲਓ, ਉਹ ਕੇਜਰੀਵਾਲ ਰੋਣ ਵਰਗਾ ਮੂੰਹ ਵੀ ਬਣਾ ਲੈਂਦੇ ਆ ਤੇ ਲੋੜ ਪਵੇ ਤਾਂ ਆਂਸੂ ਵੀ ਲਿਆਉਂਦੇ ਆ, ਸਾਰਾ ਕੁਝ ਜਿਹੜਾ ਉਹ ਕਰ ਲੈਂਦੇ ਆ। ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਗਰੰਟੀਆਂ, ਇਹ ਪਹਿਲਾਂ ਹਾਲੇ ਤਾਂ ਆਪਾਂ ਦਿੱਲੀ ਵੱਲ ਦੇਖ ਕੇ ਇਹ ਗੱਲਾਂ ਕਰ ਰਹੇ ਹਾਂ ਨਾ, ਹੁਣ ਆਉਣ ਵਾਲੇ ਸਮੇਂ 'ਚ ਜਦੋਂ ਪੰਜਾਬ ਦੇ ਵਿੱਚ ਵੀ ਇਲੈਕਸ਼ਨ 27 ਦੀ ਆਉਣੀ ਆ, ਉਦੋਂ ਵੀ ਇਹ ਗਰੰਟੀਆਂ ਦੇ ਬੜੇ ਝਾੜ ਲੱਗਣੇ ਆ। ਹਾਲੇ ਤੱਕ ਬੇਸ਼ੱਕ ਇਹਨਾਂ ਨੇ 3 ਸਾਲ ਹੋਣ ਵਾਲੇ ਆ ਤੇ 1100 ਰੁਪਈਆ ਪੰਜਾਬ ਦੇ ਵਿੱਚ ਨਹੀਂ ਦਿੱਤਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣ ਆਉਣੀ ਆ 2100 ਦਾ ਐਲਾਨ ਪੰਜਾਬ ਦੇ ਵਿੱਚ ਵੀ ਹੋਣਾ। ਪਰ ਉਦੋਂ ਪੰਜਾਬੀਆਂ ਦਾ ਪੁੱਛਣ ਦਾ ਫਰਜ਼ ਬਣਦਾ ਹੈ ਕਿ ਭਾਈ ਅਰਵਿੰਦ ਕੇਜਰੀਵਾਲ ਸਾਹਿਬ, ਤੁਸੀਂ ਕਹਿੰਦੇ ਸੀ ਮੈਂ 20,000 ਕਰੋੜ ਰੁਪਈਆ ਰੇਤੇ ਚੋਂ ਲਿਆਉਂਗਾ, 20,000 ਕਰੋੜ ਰੁਪਈਆ ਛੱਡੋ, ਕੀ ਤੁਸੀਂ ਪਰ ਸਾਲ ਦੇ ਵਿੱਚ 200 ਕਰੋੜ ਰੁਪਈਆ ਵੀ ਲਿਆਂਦਾ? ਕਿਤੇ 135, 155, ਕਿਤੇ ਕਿੰਨੀ ਹੈ, ਮਤਲਬ 20,000 ਕਰੋੜ ਰੁਪਏ ਦੇ ਵਿੱਚੋਂ ਜਿੰਨੇ ਰੁਪਏ ਘਟਦੇ ਆ ਹਰ ਸਾਲ ਦੇ ਵਿੱਚ, ਕੀ ਉਹ ਤੁਸੀਂ ਲਿਆ ਨਹੀਂ ਸਕੇ, ਤੁਹਾਡੀ ਕਾਬਲੀਅਤ ਹੈ ਨਹੀਂ ਸੀ, ਜਾਂ ਫਿਰ ਉਹ ਪੈਸਾ ਤੁਸੀਂ ਆਪਣੀ ਜੇਬ ਦੇ ਵਿੱਚ ਪਾ ਰਹੇ ਹੋ? ਇਹ ਵੀ ਗੱਲ ਜਿਹੜੀ ਹੈ ਦੱਸਣੀ ਚਾਹੀਦੀ ਹੈ। 34,000 ਕਰੋੜ ਰੁਪਈਆ ਜਿਹੜਾ ਕਹਿੰਦੇ ਸੀ ਅਸੀਂ ਕਿ ਰਿਸ਼ਵਤ ਦੇ ਵਿੱਚੋਂ ਬੰਦ ਕਰ ਦੇਣਾ, ਤੇ 54,000 ਕਰੋੜ ਰੁਪਈਏ ਦਾ ਕਹਿੰਦੇ ਸੀ arvind kejriwal ਮੈਂ ਪੰਜਾਬ ਲਈ ਇੰਤਜ਼ਾਮ ਕਰੀ ਬੈਠਾ, ਉਹ ਕਿੱਥੇ ਆ 54,000 ਕਰੋੜ? ਹਰ ਸਾਲ 40,000 ਕਰੋੜ ਦੇ ਨੇੜੇ ਤੇੜੇ ਜਾਂ ਉਸ ਤੋਂ ਵੱਧ ਉੱਧਰ ਤਾਂ ਕਰਜ਼ਾ ਚੱਕਣਾ ਪੈ ਰਿਹਾ ਪੰਜਾਬ ਨੂੰ। 54,000 ਕਰੋੜ ਰੁਪਈਆ ਹੈ ਕਿੱਥੇ ਆ? ਕਿਹੜੀ ਪਾਲਿਸੀ ਜਿਹੜੀ ਤੁਸੀਂ ਬਣਾਈ ਹੈ ਜਿਹਦੇ ਕਰਕੇ? ਅੱਛਾ, ਇਹੀ ਗੱਲ ਕਰ ਰਹੇ ਸੀ ਮਾਈਨਿੰਗ ਦੇ ਵਿੱਚੋਂ ਕਹਿੰਦੇ ਸੀ ਕਿ ਅਸੀਂ ਜਿਹੜਾ ਲੈ ਆਵਾਂਗੇ, ਅਸੀਂ ਪੈਸੇ ਜਿਹੜੇ ਲੈ ਆਵਾਂਗੇ 20,000 ਕਰੋੜ ਰੁਪਈਆ। ਔਰ 20,000 ਕਰੋੜ ਰੁਪਈਆ ਇਹਨਾਂ ਨੇ ਤਾਂ ਲਿਆਉਣਾ ਕੀ ਸੀ, ਇਹਨਾਂ ਨੇ ਤਾਂ ਇਹੋ ਜਿਹੀ ਪਾਲਿਸੀ ਬਣਾਉਣੀ ਕੀ ਸੀ। ਉਲਟਾ ਹਰਿਆਣਾ ਜਿਹੜਾ 1000 ਕਰੋੜ ਰੁਪਈਆ ਪੈਦਾ ਕਰ ਰਿਹਾ ਮਾਈਨਿੰਗ ਦੇ ਵਿੱਚੋਂ ਸਾਲ ਦਾ, ਉਹਨਾਂ ਦੀ ਪਾਲਿਸੀ ਨੂੰ ਅਪਣਾ ਰਹੇ ਆ। ਜਿਹੜੇ ਕਹਿੰਦੇ ਸੀ ਵੀ ਅਸੀਂ 20,000 ਕਰੋੜ ਰੁਪਈਆ ਕੱਢ ਕੇ ਲਿਆਵਾਂਗੇ, ਉਹ ਬੰਦੇ 1000 ਕਰੋੜ ਰੁਪਈਏ ਵਾਲੀ ਪਾਲਿਸੀ ਅਪਣਾ ਰਹੇ ਆ। 1000 ਕਰੋੜ ਰੁਪਈਏ ਵਾਲੀ ਪਾਲਿਸੀ ਅਪਣਾ ਕੇ ਤੁਸੀਂ 20,000 ਕਰੋੜ ਰੁਪਈਆ ਕਿਵੇਂ ਲਿਆਓਗੇ? ਮਤਲਬ ਸੋਚਣ ਵਾਲੀ ਗੱਲ ਹੈ। ਤਾਂ ਫ੍ਰੀ ਫਰੂ ਕੁਝ ਨਹੀਂ ਹੈ। ਸਭ ਤੋਂ ਵੱਡੀ ਗੱਲ ਮੈਂ ਫੇਰ ਉਹੀ ਦੱਸ ਰਿਹਾ ਕਿ ਫ੍ਰੀ ਫਰੂ ਕੁਝ ਨਹੀਂ ਹੈ। ਇਧਰੋਂ ਲੋਕਾਂ ਦੀ ਬਾਂਹ ਮਰੋੜ ਕੇ, ਚਾਹੇ ਉਹ ਮਾਚਿਸ ਦੀ ਡੱਬੀ ਤੇ ਟੈਕਸ ਹੈ, ਚਾਹੇ ਉਹ ਗੱਡੀ ਤੇ ਟੈਕਸ ਹੈ, ਚਾਹੇ ਉਹ ਤੇਲ ਦੀ ਬੋਤਲ ਤੇ ਟੈਕਸ ਹੈ, ਚਾਹੇ ਉਹ ਟੁੱਥਪੇਸਟ ਜਿਹੜਾ ਪੇਸਟ ਦੇ ਉੱਪਰ ਜਿਹੜਾ ਉਹ ਹੈਗਾ, ਮਤਲਬ ਕਿਸੇ ਵੀ ਚੀਜ਼ ਦੇ ਉੱਪਰ ਟੈਕਸ ਹੈ, ਉਹ ਵਧਾ ਕੇ ਆਪਣੇ ਉੱਪਰ ਹੀ ਜਿਹੜਾ ਟੈਕਸ ਲਾਇਆ ਜਾ ਰਿਹਾ। ਆਪਣੇ ਤੋਂ ਹੀ ਪੈਸਾ ਆਉਣਾ ਕਿੱਥੋਂ? ਲੋਕਾਂ ਦਾ ਹੀ ਪੈਸਾ, ਟੈਕਸਾਂ ਦਾ ਪੈਸਾ ਉੱਥੋਂ ਹੀ ਆਉਣਾ। ਫ੍ਰੀ ਦਾ ਕੀ ਮਤਲਬ? ਫ੍ਰੀ ਦਾ ਤਾਂ ਕੋਈ ਮਤਲਬ ਰਹਿ ਹੀ ਨਹੀਂ ਗਿਆ। ਤਾਂ ਇਹ ਜਿਹੜੀਆਂ ਚੀਜ਼ਾਂ ਫ੍ਰੀ ਦੀਆਂ ਰਿਉੜੀਆਂ ਕਰਕੇ ਮੈਨੂੰ ਲੱਗਦਾ ਕਿ ਇਹ ਬਹੁਤ ਗਲਤ ਹੈ, ਬਹੁਤ ਜ਼ਿਆਦਾ ਇਸ ਚੀਜ਼ ਨੂੰ ਮੈਨੂੰ ਲੱਗਦਾ ਕਿ ਐਪਰੀਸ਼ੀਏਟ ਨਹੀਂ ਕੀਤਾ ਜਾਣਾ ਚਾਹੀਦਾ। ਔਰ ਫ੍ਰੀ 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 ਵਾਲਾ ਜਿਹੜਾ ਸਿਸਟਮ ਆ, ਇਹ ਬਹੁਤ ਮਾੜਾ ਹੈਗਾ। ਔਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਆ ਉਹ ਜਾਂ ਕਿਸੇ ਵੀ ਸੂਬੇ ਦੇ ਲੋਕ ਨੇ, ਉਹ ਫ੍ਰੀ ਆਟਾ, ਫ੍ਰੀ ਦਾਲ ਜਿਹੜਾ ਇਹੋ ਜਿਹਾ ਕੁਛ ਮੰਗਦੇ ਹੋਣਗੇ। ਉਹਦਾ ਰੁਜ਼ਗਾਰ ਮੰਗਦੇ ਆ। ਓਨਾ ਪੈਸਾ ਤੁਸੀਂ ਰੁਜ਼ਗਾਰ 'ਤੇ ਲਾ ਦਿਓ, ਓਨਾ ਪੈਸਾ ਤੁਸੀਂ ਤਨਖਾਹਾਂ ਦੇਣ 'ਤੇ ਲਾ ਦਿਓ, ਉਹ ਜ਼ਿਆਦਾ ਵਧੀਆ ਹੈਗਾ। ਮੈਨੂੰ ਨਹੀਂ ਲੱਗਦਾ ਕਿ ਮੁਫਤ ਸਹੂਲਤਾਂ ਜਿਹੜੀਆਂ ਉਹ ਕਿਰਾਏ ਵਰਗੀਆਂ ਕਿ ਕਿਰਾਇਆ ਬੀਬੀਆਂ ਮੰਗਦੀਆਂ। ਉਹ ਤਾਂ ਚਾਹੁੰਦੇ ਆ ਕਿ ਸਾਡੇ ਬੱਚੇ ਨਸ਼ੇ ਦੇ ਵਿੱਚ ਨਾ ਮਰਨ, ਸਾਡੇ ਜਿਹੜੇ ਬੱਚੇ ਜਿਹੜੇ ਆ ਉਹ ਨੌਕਰੀ ਪੇਸ਼ੇ 'ਤੇ ਜਾਣ, ਉਹ ਇਹੋ ਚੀਜ਼ਾਂ ਮੰਗਦੀਆਂ ਨੇ। ਤਾਂ ਫਿਰ ਨਾ ਕੋਈ ਫ੍ਰੀ ਮੰਗ ਰਿਹਾ ਕਿਰਾਇਆ, ਨਾ ਉਹ ਫ੍ਰੀ ਕੋਈ ਆਟਾ ਦਾਲ ਮੰਗ ਰਿਹਾ, ਉਹ ਤਾਂ ਨੌਕਰੀਆਂ ਮੰਗ ਰਿਹਾ ਜਾਂ ਉਹ ਸਿਸਟਮ ਵਧੀਆ ਮੰਗ ਰਹੇ ਆ। ਹਸਪਤਾਲਾਂ ਦਾ ਸਿਸਟਮ ਜਿਹੜਾ ਉਹ ਵਧੀਆ ਹੋਣਾ ਚਾਹੀਦਾ। ਤਾਂ ਆਪਾਂ ਦੇਖਿਆ ਕਿ ਇੱਥੇ ਵੀ ਜਿਹੜਾ ਮੁਹੱਲਾ ਕਲੀਨਿਕ ਖੋਲ੍ਹੇ ਗਏ, ਉਹਨਾਂ ਦੇ ਵਿੱਚ ਵੀ ਕੋਈ ਉਸ ਤਰੀਕੇ ਦੀ ਸੁਵਿਧਾ ਜਿਹੜੀ ਹੁੰਦੀ ਨਹੀਂ। ਉਹ ਤਾਂ ਕਈ ਥਾਵਾਂ 'ਤੇ ਇੰਟਰਨੈਟ ਕਨੈਕਸ਼ਨ ਵੀ ਜਿਹੜੇ ਕੱਟੇ ਹੋਏ ਆ। ਤਾਂ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ। ਸਿਰਫ ਸੱਤਾ ਦੇ ਲਾਲਚ ਦੇ ਵਾਸਤੇ ਤੁਸੀਂ ਫ੍ਰੀ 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 ਕਰਕੇ ਸੂਬੇ ਗਹਿਣੇ ਧਰ ਕੇ ਇਸ ਤਰੀਕੇ ਦੇ ਨਾਲ ਸੱਤਾ ਕਰੀ ਜਾਓਗੇ, ਮੈਨੂੰ ਲੱਗਦਾ ਨਹੀਂ ਕੋਈ ਸਿਆਣਪ ਹੈ ਕਿ ਅਸੀਂ ਆਪਣਾ ਘਰ ਗਹਿਣੇ ਘਰ ਧਰ ਕੇ ਅਸੀਂ ਉਹ ਕੋਈ ਗੱਡੀ ਲਿਆਵੇ ਘਰ ਦਾ ਜੀ, ਕੋਈ ਮੋਟਰਸਾਈਕਲ ਲਿਆਵੇ, ਕੋਈ ਸਕੂਟਰੀ ਲਿਆਵੇ, ਅਤੇ ਐਂਡ 'ਤੇ ਫਿਰ ਉਹ ਖੜਾਉਣੇ ਕਿੱਥੇ ਆ? ਜਦੋਂ ਘਰ ਹੀ ਗਹਿਣੇ ਧਰਤਾ, ਜਦੋਂ ਘਰ ਹੀ ਵਿਕ ਗਿਆ, ਤਾਂ ਸਕੂਟਰ ਮੋਟਰਸਾਈਕਲ ਕਰਨੇ ਕੀ ਆ, ਖੜਾਉਣੇ ਕਿੱਥੇ ਆ? ਉਹ ਵੀ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਨਹੀਂ ਕਿ ਅਰਵਿੰਦ ਕੇਜਰੀਵਾਲ ਦੀਆਂ ਸਹੀ ਨੇ।
ਕੇਜਰੀਵਾਲ ਦੂਸਰਿਆਂ ਨੂੰ ਕਹਿੰਦੇ ਹੁੰਦੇ ਸੀ, ਵਿਰੋਧੀਆਂ ਨੂੰ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਸਿਰਫ ਫ੍ਰੀ ਦੀ ਰਿਉੜੀ ਦੇਣ ਵਾਲੇ ਨੇ, ਪਰ ਹੁਣ ਉਹ ਆਪ ਉਹਨਾਂ ਰਾਹਾਂ 'ਤੇ ਤੁਰੇ ਹੋਏ ਨੇ। ਕੀ ਲੱਗਦਾ ਕਿ ਜਿਵੇਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਉਸੇ ਤਰ੍ਹਾਂ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ?
ਨਹੀਂ, ਉਹ ਤਾਂ ਕੇਜਰੀਵਾਲ ਤਾਂ ਹੁਣ ਫ੍ਰੀ ਦੀਆਂ ਰਿਉੜੀਆਂ ਦੇ ਬ੍ਰਾਂਡ ਐਂਬੈਸਡਰ ਬਣ ਚੁੱਕੇ ਆ।
ਜੀ
ਉਹਨਾਂ ਨੇ ਤਾਂ ਇੱਥੋਂ ਤੱਕ ਇਹ ਗੱਲ ਕਹਿ ਦਿੱਤੀ, ਕਹਿੰਦੇ ਕਿ ਗਰੰਟੀ ਸ਼ਬਦ ਚੋਰੀ ਕਰ ਲਿਆ ਕਹਿੰਦੇ ਸਾਡਾ ਭਾਜਪਾ ਨੇ।
ਜੀ
ਮਤਲਬ ਤੁਸੀਂ ਗਰੰਟੀ ਦੇ ਮਾਮੇ ਲੱਗਦੇ ਹੋ, ਤੁਸੀਂ ਗਰੰਟੀ ਕਿੱਥੋਂ ਲੈ ਕੇ ਆਏ ਸੀ?
ਜੀ
ਪਹਿਲਾਂ ਗਰੰਟੀ ਸ਼ਬਦ ਬਣਿਆ ਤੇ ਤੁਸੀਂ ਚੱਕਿਆ, ਤੇ ਕਹਿੰਦੇ ਕਿ ਗਰੰਟੀ ਸ਼ਬਦ ਵੀ ਸਾਡਾ ਭਾਜਪਾ ਨੇ ਚੋਰੀ ਕਰ ਲਿਆ।
ਜੀ ਜੀ
ਮਤਲਬ ਉਹ ਇਸ ਹੱਦ ਤੱਕ ਇੰਨੇ ਕੁ ਜਿਹੜੇ ਉਹ ਅਟੈਂਸ਼ਨ ਸੀਕਰ ਜਿਵੇਂ ਕਹਿੰਦੇ ਹੁੰਦੇ ਆ ਵੀ ਇੰਨੇ ਕੁ ਜ਼ਿਆਦਾ ਕੇਜਰੀਵਾਲ ਸਾਹਿਬ ਨੂੰ ਅਟੈਂਸ਼ਨ ਚਾਹੀਦੀ ਆ, ਇੰਨੇ ਕੁ ਜ਼ਿਆਦਾ ਜਿਵੇਂ ਉਹ ਕਹਿੰਦੇ ਹੁੰਦੇ ਆ ਨਾ, ਹਰ ਚੀਜ਼ ਦਾ ਸਿਹਰਾ ਮੈਨੂੰ ਮਿਲੇ, ਹਰ ਚੀਜ਼ ਦਾ ਸਿਹਰਾ ਮੈਨੂੰ ਮਿਲੇ, ਹਰ ਚੀਜ਼ ਕੇਜਰੀਵਾਲ ਸਾਹਿਬ ਝੂਠ ਤੂਫਾਨ ਬੋਲਣ ਦੇ ਜਿਹੜੇ ਉਹ ਆਦੀ ਹੋ ਚੁੱਕੇ ਆ। ਤਾਂ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਇਸ ਤਰੀਕੇ ਦੇ ਨਾਲ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੇ ਹਿੱਤਾਂ ਦੇ ਨਾਲ ਖਿਲਵਾੜ ਕਰਕੇ, ਲੋਕਾਂ ਨੂੰ ਫ੍ਰੀ ਦੀਆਂ ਰਿਉੜੀਆਂ ਦਾ ਲਾਲਚ ਦੇ ਕੇ, ਤਾਂ ਉਹ ਇਸ ਤਰੀਕੇ ਨਾਲ ਮੈਨੂੰ ਲੱਗਦਾ ਕੋਈ ਪਾਲਿਸੀ ਦੇਣੀ ਚਾਹੀਦੀ ਹੈ ਵੀ ਇੰਨਾ ਪੈਸਾ ਅਸੀਂ ਲਿਆਵਾਂਗੇ, ਫਿਰ ਇਸ ਤਰੀਕੇ ਨਾਲ ਰੁਜ਼ਗਾਰ ਦੇਵਾਂਗੇ, ਉਹ ਕਰਾਂਗੇ, ਉਹ ਕਰਾਂਗੇ, ਇਹੋ ਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ।
ਜੀ।
ਫ੍ਰੀ ਫਰੂ ਵਾਲਾ ਸਿਸਟਮ ਮੈਨੂੰ ਲੱਗਦਾ ਕਿ ਸਾਡੇ ਲੋਕਾਂ ਦਾ ਭਵਿੱਖ ਤਬਾਹ ਕਰ ਰਿਹਾ।
ਇੱਕ ਗੱਲ ਇਹ ਵੀ ਕਹੀ ਗਈ ਹੈ ਕੇਜਰੀਵਾਲ ਵੱਲੋਂ, ਇੱਕ ਗਰੰਟੀ ਇਹ ਵੀ ਦਿੱਤੀ ਗਈ ਆ ਕਿ 18,000 ਰੁਪਏ ਜੋ ਧਾਰਮਿਕ ਸਥਾਨਾਂ ਦੇ ਗ੍ਰੰਥੀ ਨੇ ਜਾਂ ਪੰਡਤ ਨੇ ਉਹਨਾਂ ਨੂੰ ਦਿੱਤੇ ਜਾਣਗੇ। ਕਿਤੇ ਇਹ ਨਾ ਹੋਵੇ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਸਾਰੇ ਪੰਡਤ ਹੀ ਬਣ ਜਾਣ ਉੱਥੇ। ਕਿਵੇਂ ਦੇਖਦੇ ਉਹਨਾਂ ਦੇ ਇਸ ਬਿਆਨ ਨੂੰ?
ਔਰ ਇਹੀ ਚੀਜ਼ ਅਰਵਿੰਦ ਕੇਜਰੀਵਾਲ ਖੁਦ ਕਹਿੰਦੇ ਹੁੰਦੇ ਸੀਗੇ, ਕਹਿੰਦੇ ਕਿ ਜਿਹੜੇ ਪਿਛਲੀ ਵਾਰੀ ਜਦੋਂ ਭਾਜਪਾ ਦੀ ਜਾਂ ਕਾਂਗਰਸ ਦੀ ਉਦੋਂ ਸਰਕਾਰ ਹੁੰਦੀ, ਇਹਨਾਂ ਚੀਜ਼ਾਂ ਦੇ ਉੱਪਰ ਹੀ ਟਾਰਗੇਟ ਕਰਦੇ ਹੁੰਦੇ ਸੀਗੇ ਉਹ।
ਜੀ
ਤੇ ਹੁਣ ਖੁਦ ਕਿਤੇ ਗ੍ਰੰਥੀਆਂ ਨੂੰ ਕਹਿੰਦੇ ਜੀ ਅਸੀਂ ਪੈਸੇ ਦੇ ਦੇਣੇ ਆ, ਕਿਤੇ ਕਹਿੰਦੇ ਜੀ ਅਸੀਂ ਉਹਨਾਂ ਨੂੰ ਪੈਸੇ ਦੇ ਦੇਣੇ ਆ ਆਪਣੇ ਪੁਜਾਰੀਆਂ ਨੂੰ।
ਜੀ ਜੀ
ਤੇ ਕਹਿੰਦੇ ਜੀ ਹੁਣ ਉਹ ਗੱਲ ਤੁਹਾਡੀ ਠੀਕ ਆ ਕਿ ਪੁਜਾਰੀ ਵਾਲੇ ਪਾਸੇ ਪੁਜਾਰੀ ਬਣਨਾ ਕੋਈ ਮਾੜੀ ਗੱਲ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਕਿਸੇ ਨੇ ਮੰਗ ਨਹੀਂ ਸੀ ਕੀਤੀ ਇਸ ਤਰੀਕੇ ਦੀ।
ਜੀ ਜੀ
ਇਹ ਤਾਂ ਕਹਿੰਦੇ ਕਿ ਕਿਰਾਏਦਾਰ ਜਿਹੜੇ ਉੱਥੇ ਆਉਣਗੇ ਉਹਨਾਂ ਨੂੰ ਵੀ ਅਸੀਂ ਫ੍ਰੀ ਸੁਵਿਧਾਵਾਂ ਦੇਵਾਂਗੇ, ਤੇ ਇਹਦਾ ਕੀ ਮਤਲਬ, ਇਹਦਾ ਕੀ ਲਾਭ ਕੀ ਹੈ ਇਹਦਾ?
ਜੀ ਜੀ। ਜੇਕਰ ਇਹਨਾਂ ਦੋਨਾਂ ਲੀਡਰਾਂ ਦੀ ਗੱਲ ਕਰਾਂ, ਜਦੋਂ ਪੰਜਾਬ ਦੇ ਵਿੱਚ ਇਲੈਕਸ਼ਨ ਹੁੰਦੀ ਆ ਤਾਂ ਕੇਜਰੀਵਾਲ ਇੱਧਰ ਆ ਜਾਂਦੇ ਨੇ, ਜਦੋਂ ਦਿੱਲੀ ਦੇ ਵਿੱਚ ਜਾਂ ਹੋਰ ਸੂਬਿਆਂ ਦੇ ਵਿੱਚ ਇਲੈਕਸ਼ਨ ਹੁੰਦੀ ਆ ਤਾਂ Bhagwant Maan ਉੱਥੇ ਵਗ ਜਾਂਦੇ ਨੇ। ਪਰ ਇਹਨਾਂ ਨੂੰ ਆਪਣੇ ਹਲਕਿਆਂ ਨਾਲ, ਆਪਣੇ ਸੂਬਿਆਂ ਦੇ ਨਾਲ ਕੋਈ ਵੀ ਪਿਆਰ ਨਹੀਂ ਹੈਗਾ, ਕਿਉਂਕਿ ਪੰਜਾਬ ਦੇ ਜੋ ਮੌਜੂਦਾ ਹਾਲਾਤ ਨੇ, ਧਰਨੇ ਇੰਨੇ ਹੋਰ ਨੇ, ਪ੍ਰਦਰਸ਼ਨ ਇੰਨੇ ਹੋਰ ਨੇ, ਕਿਤੇ ਵੀ Bhagwant Maan ਸਾਹਿਬ ਖੁੱਲ੍ਹ ਕੇ ਨਹੀਂ ਬੋਲ ਰਹੇ। ਚਾਹੇ ਉਹ ਕਿਸਾਨੀ ਦਾ ਮਸਲਾ ਹੋਵੇ, ਉੱਥੋਂ ਵੀ ਉਹਨਾਂ ਨੇ ਕੇਂਦਰ ਦਾ ਮਸਲਾ ਕਹਿ ਕੇ ਆਪਣਾ ਪੱਲਾ ਝਾੜਤਾ, ਚਾਹੇ ਉਹ ਸਿੱਖਿਆ ਨੀਤੀ ਦਾ ਮਸਲਾ ਹੋਵੇ, ਚਾਹੇ ਉਹ ਕੋਈ ਸਿਹਤ ਸਹੂਲਤਾਂ ਵਾਲਾ ਮਸਲਾ ਹੋਵੇ, ਲਗਾਤਾਰ ਇਹ ਆਪਣਾ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਵਿੱਚ ਇਹੀ ਵਾਅਦੇ ਦਿੱਲੀ ਦੇ ਵਿੱਚ ਕਰ ਰਹੇ ਨੇ, ਇਹੀ ਵਾਅਦੇ ਪੰਜਾਬ ਦੇ ਵਿੱਚ ਕੀਤੇ ਨੇ, ਪਰ ਪੰਜਾਬ ਦੇ ਵਿੱਚ ਇਹ ਵਾਅਦੇ ਪੂਰੇ ਨਹੀਂ। ਹਾਲਾਂਕਿ ਪੰਜਾਬ ਨੂੰ ਜੇਕਰ ਦੇਖੀਏ ਤਾਂ ਵੱਡਾ ਆਰਥਿਕ ਸੂਬਾ, ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਆਰਥਿਕ ਪੇਸ਼ੇ ਵਜੋਂ, ਪੰਜਾਬ ਦੇ ਵਿੱਚ ਵਧੀਆ ਪੈਸਾ, ਪਰ ਇਹ ਪੰਜਾਬ ਦੇ ਵਿੱਚ ਤਾਂ ਪੂਰੇ ਨਹੀਂ ਹੋ ਰਹੇ, ਦਿੱਲੀ ਦੇ ਵਿੱਚ ਇਹ ਪੂਰੇ ਹੋ ਸਕਦੇ ਨੇ? ਕਿਵੇਂ ਦੇਖਦੇ ਉਹਨਾਂ ਦੇ ਬਿਆਨ ਨੂੰ ਕਿ ਆਮ ਲੋਕਾਂ ਨੂੰ ਸਿਰਫ ਗੁੰਮਰਾਹ ਹੀ ਕੀਤਾ ਜਾ ਰਿਹਾ ਸਿਰਫ ਵੋਟਾਂ ਦੇ ਲਈ?
ਮੈਂ ਫੇਰ ਤੁਹਾਨੂੰ ਕਹਿ ਰਿਹਾ, ਮੈਂ ਫੇਰ ਕਹਿ ਰਿਹਾ ਕਿ ਸੱਤਾ ਦੇ ਵਿੱਚ ਆਉਣ ਵਾਸਤੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ। ਇਹ ਸੱਤਾ ਦੇ ਵਿੱਚ ਆਉਣ ਦੇ ਵਾਸਤੇ ਜਿਹੜੇ ਕੀਤੇ ਜਾ ਰਹੇ ਵਾਅਦੇ ਆ ਨਾ, ਇਹ ਲੋਕ ਪੱਖੀ ਨਹੀਂ ਹੈ।
ਜੀ ਜੀ
ਇਹ ਸੂਬੇ ਨੂੰ ਕਰਜ਼ੇ ਦੇ ਵਿੱਚ ਧੱਕ ਰਹੇ ਆ, ਤੇ ਕਰਜ਼ਾ ਮੋੜਨਾ ਕਿਹਨੇ ਹੈ? ਉਹ ਤੁਹਾਡੇ ਮੇਰੇ ਵਰਗੇ ਆਮ ਲੋਕਾਂ ਨੇ। ਇਹ ਭੁਲੇਖਾ ਹੈ ਕਿ ਭਾਈ ਜਿਹੜੇ ਬਿਜ਼ਨਸਮੈਨ ਨੇ ਸਿਰਫ ਉਹ ਹੀ ਟੈਕਸ ਦਿੰਦੇ ਆ ਤੇ ਉਹਨਾਂ ਨੇ ਹੀ ਜਿਹੜੇ ਆ ਉਹ ਪੈਸੇ ਮੋੜਨੇ ਆ। ਹਰ ਬੰਦਾ ਜਿਹੜਾ, ਚਾਹੇ ਉਹ ਮਾਚਿਸ ਖਰੀਦਦਾ, ਚਾਹੇ ਉਹ ਤੇਲ ਦੀ ਬੋਤਲ ਖਰੀਦਦਾ, ਚਾਹੇ ਉਹ ਆਟਾ ਖਰੀਦਦਾ, ਚਾਹੇ ਦਾਲ ਖਰੀਦਦਾ, ਚਾਹੇ ਪਾਣੀ ਦੀ ਬੋਤਲ ਖਰੀਦਦਾ, ਕੁਛ ਵੀ ਖਰੀਦਦਾ, ਹਰ ਬੰਦਾ ਉਹਦੇ 'ਤੇ ਟੈਕਸ ਪੇ ਜਿਹੜਾ ਉਹ ਕਰਦਾ। ਤਾਂ ਇਸ ਕਰਕੇ ਉਹ ਜਿਹੜਾ ਉਹ ਕਰਜ਼ਾ ਉਹ ਲੋਕਾਂ ਤੇ ਹੀ ਚੜ੍ਹ ਰਿਹਾ, ਲੋਕਾਂ ਨੇ ਮੋੜਨਾ। ਜਿੰਨਾ ਕਰਜ਼ਾ ਸਾਡਾ ਵਧੀ ਜਾਊਗਾ, ਓਨੇ ਸਾਡੇ ਤੇ ਟੈਕਸ ਵਧੀ ਜਾਣਗੇ। ਤਾਂ ਇਸ ਕਰਕੇ ਲੋਕ ਭੁੱਲ ਜਾਣ ਕਿ ਸਾਨੂੰ ਫ੍ਰੀ ਦੀਆਂ ਸਹੂਲਤਾਂ ਨੇ ਸਾਡੇ ਉੱਪਰ। ਜਿੰਨਾ ਅਸੀਂ ਉੱਧਰੋਂ ਫ੍ਰੀ ਲਵਾਂਗੇ, ਓਨਾ ਹੀ ਅਸੀਂ ਦੂਜੇ ਪਾਸੇ ਮਹਿੰਗਾਈ ਦੀ ਮਾਰ ਜਿਹੜੀ ਆ ਉਹ ਝੱਲਾਂਗੇ। ਤਾਂ ਇਸ ਕਰਕੇ ਲੋਕਾਂ ਨੂੰ ਸੋਚਣਾ ਚਾਹੀਦਾ, ਇਹੋ ਜਿਹੇ ਫ੍ਰੀ ਦੇ ਵਾਅਦੇ ਕਰਨ ਵਾਲੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ।
ਤਾਂ ਮੇਰੇ ਨਾਲ ਸਹਿਯੋਗੀ ਪੱਤਰਕਾਰ sukhwinder singh sidhu ਜੀ ਵੱਲੋਂ ਇਸ ਗਰੰਟੀਆਂ ਬਾਰੇ ਪੂਰਾ ਪਰਦਾਫਾਸ਼ ਆ ਜੋ ਕੀਤਾ, ਤਾਂ ਸਰਕਾਰਾਂ ਨੂੰ ਲੈ ਕੇ ਵੀ ਕਈ ਸਵਾਲ ਨੇ ਜੋ ਉਹਨਾਂ ਵੱਲੋਂ ਖੜ੍ਹੇ ਕੀਤੇ ਗਏ ਨੇ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।